ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਕਾਲੇ ਛੋਲੇ ਤੇ ਆਲੂ ਦੀ ਸਬਜ਼ੀ। ਚਲੋ ਹੁਣ ਅਸੀਂ ਆਪਣੀ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਕਾਲੇ ਛੋਲੇ ਬਣਾਉਣ ਲਈ ਮੈਂ ਡੇਢ ਕਟੋਰੀ ਛੋਲਿਆਂ ਨੂੰ ਰਾਤ ਭਿਓ ਕੇ ਰੱਖਤਾ ਸੀਗਾ। ਆਹ ਵਾਲੀ ਕਟੋਰੀ ਮੈਂ ਯੂਜ਼ ਕੀਤੀ ਹੈ ਤੇ ਸਵੇਰੇ ਇਸ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਪੰਜ ਤੋਂ ਛੇ ਵਾਰ। ਹੁਣ ਅਸੀਂ ਇਸ ਨੂੰ ਆਪਣੇ ਕੁੱਕਰ ਦੇ ਵਿੱਚ ਪਾ ਦੇਣਾ ਹੈ। ਜਿੰਨੇ ਅਸੀਂ ਛੋਲੇ ਲਿੱਤੇ ਨਾ, ਉੱਤੇ ਥੋੜ੍ਹਾ ਜ਼ਿਆਦਾ ਹੀ ਅਸੀਂ ਕੁੱਕਰ ਦੇ ਵਿੱਚ ਪਾਣੀ ਪਾਵਾਂਗੇ, ਕਿਉਂਕਿ ਅਸੀਂ ਇਸ ਨੂੰ ਢੱਕਣ ਬੰਦ ਕਰਕੇ ਪਕਾਉਣਾ ਹੈ, ਤਾਂ ਫਿਰ ਪਾਣੀ ਕਈ ਵਾਰ ਘੱਟ ਰਹਿ ਜਾਂਦਾ ਹੈ, ਤਾਂ ਤੁਸੀਂ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਜ਼ਿਆਦਾ ਹੀ ਐਡ ਕਰਿਓ। ਇੱਥੇ ਮੈਂ ਕੁੱਕਰ ਦਾ ਢੱਕਣ ਕਰ ਦਿੱਤਾ ਬੰਦ ਤੇ ਹੁਣ ਅਸੀਂ ਇਸ ਨੂੰ ਗੈਸ ਦੇ ਉੱਤੇ ਰੱਖ ਦੇਣਾ ਹੈ। ਇੱਥੇ ਆਪਾਂ ਰੱਖ ਦਿੱਤਾ ਤੇ ਇੱਕ ਵਿਸਲ ਆਉਣ ਤੋਂ ਬਾਅਦ, ਹੁਣ ਇੱਕ ਵਿਸਲ ਆ ਗਈ, ਅਸੀਂ ਆਪਣੀ ਗੈਸ ਦੀ ਫਲੇਮ ਕਰ ਦੇਣੀ ਮੀਡੀਅਮ ਤੇ ਤੇ ਇਸ ਨੂੰ ਅਸੀਂ ਵੀਹ ਮਿੰਟ ਮੀਡੀਅਮ ਫਲੇਮ ਤੇ ਪਕਾਵਾਂਗੇ। ਹੁਣ ਦੂਜੀ ਸਾਈਡ ਅਸੀਂ ਆਪਣੇ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ, ਜਦੋਂ ਤੱਕ ਸਾਡੇ ਛੋਲੇ ਜਿਹੜੇ ਆ ਰਿੱਝਦੇ ਆ। ਇੱਥੇ ਅਸੀਂ ਗੈਸ ਸਟੋਵ ਤੇ ਰੱਖ ਦੇਣਾ ਇੱਕ ਪੈਨ। ਜਦੋਂ ਸਾਡਾ ਪੈਨ ਗਰਮ ਹੋ ਜਾਵੇਗਾ, ਫਿਰ ਅਸੀਂ ਉਹਦੇ ਵਿੱਚ ਪਾਉਣਾ ਹੈ ਮਸਟਰਡ ਆਇਲ। ਇੱਥੇ ਮੈਂ ਲਿੱਤੀ ਹੈ ਦੋ ਕੜਛੀ ਸਰ੍ਹੋਂ ਦਾ ਤੇਲ, ਤੁਸੀਂ ਕੋਈ ਵੀ ਆਇਲ ਯੂਜ਼ ਕਰ ਸਕਦੇ ਹੋ। ਹੁਣ ਸਾਡਾ ਆਇਲ ਹੋ ਗਿਆ ਗਰਮ। ਇਹਦੇ ਵਿੱਚ ਅਸੀਂ ਪਾਵਾਂਗੇ ਦੋ ਲੌਂਗ, ਦੋ ਕਾਲੀ ਮਿਰਚਾਂ ਤੇ ਇੱਕ ਛੋ ਬੜੀ ਜਿਹੜੀ ਇਲਾਇਚੀ ਹੈ ਛੋਟਾ ਸਾਈਜ਼ ਵਾਲੀ, ਤੇ ਨਾਲ ਹੀ ਪਾ ਦੇਣਾ ਇੱਕ ਚਮਚ ਜੀਰੇ ਦਾ। ਜਦੋਂ ਸਾਡੇ ਮਸਾਲੇ, ਖੜੇ ਮਸਾਲੇ ਰੋਸਟ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਪਾਣੇ ਆ ਤਿੰਨ ਗ੍ਰੇਟਿਡ ਮੀਡੀਅਮ ਸਾਈਜ਼ ਅਨੀਅਨਸ। ਇਹਨਾਂ ਨੂੰ ਅਸੀਂ ਪਾ ਦੇਣਾ ਹੈ। ਇਹਨਾਂ ਨੂੰ ਮੈਂ ਚੋਪਰ ਵਿੱਚ ਚੰਗੀ ਤਰ੍ਹਾਂ ਚੋਪ ਕਰ ਲਿਆ ਸੀਗਾ ਤੇ ਇਸ ਨੂੰ ਹੁਣ ਅਸੀਂ ਆਪਣੇ ਤੇਲ ਦੇ ਵਿੱਚ ਐਡ ਕਰ ਦੇਵਾਂਗੇ। ਹੌਲੀ ਹੌਲੀ ਕਰਕੇ ਐਡ ਕਰਿਓ। ਅਗਰ ਤੁਸੀਂ ਸਾਰੇ ਇੱਕਦਮ ਪਾ ਦਿੰਦੇ ਹੋ ਨਾ, ਕਈ ਵਾਰ ਤੇਲ ਦੇ ਛਿੱਟੇ ਸਾਡੇ ਉੱਤੇ ਪੈ ਜਾਂਦੇ ਆ, ਇਸ ਲਈ ਮੈਂ ਥੋੜ੍ਹੇ ਥੋੜ੍ਹੇ ਕਰਕੇ ਇਸ ਨੂੰ ਐਡ ਕੀਤਾ ਤੇ ਅਸੀਂ ਗੈਸ ਦੀ ਫਲੇਮ ਕਰ ਦਿੱਤੀ ਸੀਗੀ ਮੈਂ ਲੋ ਤੇ। ਤੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਹੈ। ਹੁਣ ਤੁਸੀਂ ਵੇਖ ਸਕਦੇ ਹੋ ਸਾਡੇ ਪਿਆਜ਼ ਜਿਹੜੇ ਟਰਾਂਸਲੂਸੈਂਟ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅਦਰਕ, ਲਸਣ ਤੇ ਮਿਰਚ ਦਾ ਪੇਸਟ। ਮੈਂ ਅੱਜ ਥੋੜ੍ਹੀਆਂ ਹਰੀ ਮਿਰਚਾਂ ਜ਼ਿਆਦਾ ਯੂਜ਼ ਕਰ ਰਹੀ ਹਾਂ। ਇੱਥੇ ਮੈਂ ਅੱਠ ਹਰੀ ਮਿਰਚਾਂ ਲਿੱਤੀਆਂ ਹੈ ਤੇ ਚਾਰ ਤੋਂ ਪੰਜ ਕਲੀ ਲਿੱਤੀਆਂ ਲਸਣ ਦੀਆਂ ਤੇ ਇੱਕ ਇੰਚ ਲਿੱਤਾ ਅਦਰਕ। ਜਿਹੜੀ ਲਸਣ ਦੀ ਕਲੀ ਉਹ ਵੀ ਥੋੜ੍ਹੀ ਮੋਟੀ ਤੇ ਬੜੀ ਸੀਗੀ। ਤੇ ਹੁਣ ਅਸੀਂ ਇਹਨਾਂ ਨੂੰ ਗੋਲਡਨ ਬਰਾਊਨ ਹੋਣੇ ਤੱਕ ਚੰਗੀ ਤਰ੍ਹਾਂ ਰੋਸਟ ਕਰਨਾ ਹੈ। ਹੁਣ ਤੁਸੀਂ ਵੇਖ ਸਕਦੇ ਹੋ ਸਾਡੇ ਜਿਹੜੇ ਪਿਆਜ਼ ਹੈ ਇਹਨਾਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ, ਪਰ ਹਜੇ ਅਸੀਂ ਇਸ ਨੂੰ ਥੋੜ੍ਹਾ ਜਿਹਾ ਹੋਰ ਪਕਾਵਾਂਗੇ। ਇਸ ਤੋਂ ਵੀ ਅਸੀਂ ਥੋੜ੍ਹੇ ਜਿਹੇ ਹੋਰ ਗੋਲਡਨ ਬਰਾਊਨ ਕਰਨੇ ਆ। ਹੁਣ ਇੱਥੇ ਇੱਕ ਤੋਂ ਦੋ ਮਿੰਟ ਮੈਂ ਇਹਨਾਂ ਨੂੰ ਹੋਰ ਚੰਗੀ ਤਰ੍ਹਾਂ ਰੋਸਟ ਕਰ ਲਿਆ ਸੀਗਾ। ਹੁਣ ਤੁਸੀਂ ਵੇਖ ਸਕਦੇ ਹੋ ਸਾਡੇ ਪਿਆਜ਼ ਜਿਹੜੇ ਬਹੁਤ ਸੋਹਣੇ ਸੁਨਹਿਰੀ ਬਰਾਊਨ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਆਪਣੇ ਮਸਾਲੇ ਐਡ ਕਰਨੇ ਆ। ਪਹਿਲਾਂ ਅਸੀਂ ਸਿਰਫ ਦੋ ਹੀ ਮਸਾਲੇ ਐਡ ਕਰਾਂਗੇ। ਇੱਥੇ ਮੈਂ ਲੈ ਰਹੀ ਹਾਂ ਅੱਧਾ ਚਮਚ ਹਲਦੀ ਦਾ ਪਾਊਡਰ, ਅਗਰ ਤੁਸੀਂ ਇਸ ਟਾਈਮ ਇਸ ਵਿੱਚ ਲਾਲ ਮਿਰਚ ਐਡ ਕਰਨਾ ਚਾਹੁੰਦੇ ਹੋ ਤਾਂ ਇਸ ਟਾਈਮ ਕਰਨਾ ਸਹੀ ਰਹਿੰਦਾ, ਇਸ ਟਾਈਮ ਹੀ ਕਰਿਓ। ਤੇ ਮੈਂ ਅੱਜ ਹਰੀ ਮਿਰਚਾਂ ਯੂਜ਼ ਕਰੀ, ਇਸ ਲਈ ਮੈਂ ਲਾਲ ਮਿਰਚ ਨੂੰ ਅੱਜ ਸਕਿਪ ਕਰ ਦਿੱਤਾ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤਾਂ ਜੋ ਜਿਹੜਾ ਸਾਡਾ ਮਸਾਲਾ ਹੈ ਚੰਗੀ ਤਰ੍ਹਾਂ ਰੋਸਟ ਹੋ ਜਾਵੇ। ਤੇ ਇੱਥੇ ਮੈਂ ਪਾ ਰਹੀ ਹਾਂ ਇਹਦੇ ਵਿੱਚ ਤਿੰਨ ਮੀਡੀਅਮ ਸਾਈਜ਼ ਟਮਾਟਰ। ਟਮਾਟਰਾਂ ਦੀ ਮੈਂ ਪਿਊਰੀ ਬਣਾ ਲਈ ਸੀਗੀ। ਤਿੰਨ ਮੀਡੀਅਮ ਸਾਈਜ਼ ਟਮਾਟਰ ਇੱਥੇ ਮੈਂ ਯੂਜ਼ ਕੀਤਾ। ਅਗਰ ਛੋਟੇ ਟਮਾਟਰ ਹੈ ਤਾਂ ਤੁਸੀਂ ਪੰਜ ਟਮਾਟਰ ਲੈ ਸਕਦੇ ਹੋ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਨਾਲ ਹੀ ਪਾਵਾਂਗੇ ਇੱਥੇ ਸਵਾਦ ਅਨੁਸਾਰ ਨਮਕ। ਵੈਸੇ ਮੈਂ ਜਿੰਨੀ ਸਬਜ਼ੀ ਬਣਾ ਰਹੀ ਹਾਂ ਨਾ, ਉਹਦੇ ਵਿੱਚ ਇਸ ਤਰ੍ਹਾਂ ਦੇ ਚਾਰ ਚਮਚ ਪੈ ਜਾਂਦੇ ਆ। ਤੇ ਨਾਲ ਹੀ ਮੈਂ ਪਾਇਆ ਇੱਕ ਚਮਚ ਗਰਮ ਮਸਾਲੇ ਦਾ ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹੁਣ ਅਸੀਂ ਇਸ ਨੂੰ ਰੋਸਟ ਕਰਨਾ ਹੈ ਉਦੋਂ ਤੱਕ ਜਦੋਂ ਤੱਕ ਸਾਈਡਸ ਤੇ ਆਇਲ ਨਹੀਂ ਰਿਲੀਜ਼ ਹੋ ਜਾਂਦਾ। ਹੁਣ ਇੱਥੇ ਪੰਜ ਤੋਂ ਛੇ ਮਿੰਟ ਹੋ ਗਏ ਸੀਗੇ ਤੇ ਸਾਡੇ ਜਿਹੜੇ ਪਿਆਜ਼ ਟਮਾਟਰ ਚੰਗੀ ਤਰ੍ਹਾਂ ਭੁੱਜ ਗਏ ਨੇ। ਹੁਣ ਅਸੀਂ ਇਸ ਸਟੇਜ ਤੇ ਇਹਦੇ ਵਿੱਚ ਆਪਣੇ ਪਾਣੇ ਆ ਕੱਟੇ ਹੋਏ ਦੋ ਮੀਡੀਅਮ ਸਾਈਜ਼ ਦੇ ਆਲੂ। ਮੈਂ ਇੱਥੇ ਦੋ ਮੀਡੀਅਮ ਸਾਈਜ਼ ਆਲੂ ਨੂੰ ਮੋਟਾ ਮੋਟਾ ਕੱਟ ਲਿਆ, ਚੰਗੀ ਤਰ੍ਹਾਂ ਧੋ ਕੇ ਛਿੱਲ ਕੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਤੇ ਇਹਨਾਂ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਸਾਡਾ ਤੜਕਾ ਹੈ ਜਿਹੜਾ ਰੈਡੀ ਹੋ ਗਿਆ। ਹੁਣ ਅਸੀਂ ਆਪਣੀ ਗੈਸ ਦੀ ਫਲੇਮ ਵੀ ਕਰ ਦੇਣੀ ਹੈ ਬੰਦ। ਤੇ ਦੂਜੀ ਸਾਈਡ ਹੁਣ ਅਸੀਂ ਆਪਣੇ ਛੋਲਿਆਂ ਨੂੰ ਵੀ ਖੋਲ ਲੈਂਦੇ ਹਾਂ। ਇਹਨਾਂ ਦੀ ਸਟੀਮ ਚੰਗੀ ਤਰ੍ਹਾਂ ਨਿਕਲ ਗਈ ਸੀਗੀ। ਤੁਸੀਂ ਵੇਖ ਸਕਦੇ ਹੋ ਸਾਡੇ ਜਿਹੜੇ ਛੋਲੇ ਆ ਚੰਗੀ ਤਰ੍ਹਾਂ ਗਲ ਗਏ ਨੇ ਤੇ ਵਧੀਆ ਢੰਗ ਨਾਲ ਪੱਕ ਗਏ ਨੇ। ਹੁਣ ਅਸੀਂ ਇਹਦੇ ਵਿੱਚ ਆਪਣਾ ਤੜਕਾ ਐਡ ਕਰ ਦੇਵਾਂਗੇ। ਹੁਣ ਤੁਸੀਂ ਵੇਖ ਸਕਦੇ ਹੋ ਮੈਂ ਆਪਣਾ ਸਾਰਾ ਤੜਕਾ ਇਹ ਪੈਨ ਦਾ ਕੁੱਕਰ ਦੇ ਵਿੱਚ ਪਾ ਦਿੱਤਾ ਹੈ। ਹੁਣ ਅਸੀਂ ਇਸ ਟਾਈਮ ਆਪਣੀ ਗੈਸ ਦੀ ਫਲੇਮ ਕਰ ਦੇਣੀ ਔਨ ਤੇ ਆਪਣੇ ਛੋਲਿਆਂ ਨੂੰ ਅਸੀਂ ਪੈਨ ਦੇ ਵਿੱਚ ਥੋੜ੍ਹੇ ਜਿਹੇ ਦੋ ਕੜਛੀ ਛੋਲੇ ਅਸੀਂ ਵਾਪਸ ਪਾਣੇ ਆ। ਆਲੂ ਨਹੀਂ ਪਾਣੇ, ਸਿਰਫ ਛੋਲੇ ਛੋਲੇ ਪਾਣੇ ਆ। ਤੇ ਇਹਨਾਂ ਨੂੰ ਹੁਣ ਅਸੀਂ ਕਿਸੇ ਮੈਸ਼ਰ ਵਗੈਰਾ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਇਸ ਨਾਲ ਜਿਹੜੀ ਸਾਡੀ ਗ੍ਰੇਵੀ ਹੈ ਥੋੜ੍ਹੀ ਜਿਹੀ ਥਿਕ ਹੋ ਜਾਂਦੀ ਹੈ। ਤੁਸੀਂ ਹੋ ਸਕੇ ਤਾਂ ਮਿਕਸੀ ਵਿੱਚ ਵੀ ਕਰ ਸਕਦੇ ਹੋ, ਪਰ ਮੈਂ ਐਵੇਂ ਹੀ ਕਰ ਲੈਂਦੀ ਹਾਂ। ਤੇ ਇਸ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਕਰ ਦਿੱਤਾ ਮੈਸ਼। ਤੇ ਵਾਪਸ ਇਸ ਨੂੰ ਇਹਦੇ ਵਿੱਚ ਨਾ ਹੁਣ ਅਸੀਂ ਇੱਕ ਕੜਛੀ ਆਪਣੇ ਕੁੱਕਰ ਦੇ ਜਿਹੜਾ ਪਾਣੀ ਪਿਆ ਉਹ ਪਾਉਣਾ, ਸਬਜ਼ੀ ਦਾ ਹੀ ਪਾਣੀ ਪਾਉਣਾ ਹੈ ਤੇ ਚੰਗੀ ਤਰ੍ਹਾਂ ਇਸ ਨੂੰ ਕਰ ਦੇਣਾ ਮਿਕਸ। ਹੁਣ ਅਸੀਂ ਇਸ ਨੂੰ ਵਾਪਸ ਤੇ ਪਾ ਦੇਵਾਂਗੇ ਆਪਣੇ ਕੁੱਕਰ ਦੇ ਵਿੱਚ ਤੇ ਇੱਕ ਵਾਰ ਕਰਾਂਗੇ ਮਿਕਸ। ਫਿਰ ਹੁਣ ਆਪਣੇ ਕੁੱਕਰ ਦਾ ਢੱਕਣ ਕਰ ਦੇਣਾ ਅਸੀਂ ਬੰਦ। ਤੁਸੀਂ ਇਸ ਟਾਈਮ ਚਾਹੇ ਤਾਂ ਇਹਦੇ ਵਿੱਚ ਨਮਕ ਮਿਰਚ ਦੇਖ ਕੇ ਹੋਰ ਐਡ ਕਰ ਸਕਦੇ ਹੋ। ਤੇ ਥੋੜ੍ਹਾ ਜਿਹਾ ਮੈਂ ਇਸ ਵਿੱਚ ਥੋੜ੍ਹਾ ਪਾਣੀ ਐਡ ਕੀਤਾ, ਜਿਹੜੇ ਆਪਣੇ ਪੈਨ ਦੇ ਵਿੱਚ ਥੋੜ੍ਹਾ ਬਹੁਤੀ ਮਸਾਲਾ ਵਗੈਰਾ ਰਹਿ ਜਾਂਦਾ ਹੈ ਨਾ, ਉਹ ਚੰਗੀ ਤਰ੍ਹਾਂ ਸਾਫ਼ ਕਰਕੇ ਵਿੱਚ ਪਾ ਦਿੱਤਾ। ਤੇ ਹੁਣ ਅਸੀਂ ਕੁੱਕਰ ਦਾ ਢੱਕਣ ਕਰ ਦੇਣਾ ਹੈ ਬੰਦ।
ਇੱਕ ਵਿਸਲ ਆਉਣ ਤੋਂ ਬਾਅਦ ਅਸੀਂ ਇਸ ਨੂੰ ਵੀਹ ਮਿੰਟ ਲਈ ਸਿਮ ਤੇ ਫਿਰ ਤੇ ਰੱਖ ਦੇਣਾ ਹੈ। ਹੁਣ ਇੱਕ ਵਿਸਲ ਆ ਗਈ ਤੇ ਮੈਂ ਆਪਣੀ ਗੈਸ ਦੀ ਫਲੇਮ ਕਰ ਦਿੱਤੀ ਸਿਮ ਤੇ। ਹੁਣ ਜਦੋਂ ਸਾਡੀ ਗੈਸ ਦੀ ਫਲੇਮ ਪੂਰੀ ਨਿਕਲ ਗਈ ਸੀਗੀ, ਮੈਂ ਉਦੋਂ ਆਪਣਾ ਕੁੱਕਰ ਖੋਲ੍ਹਿਆ। ਹੁਣ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਸਾਡਾ ਸਬਜ਼ੀ ਦਾ ਕਲਰ ਆਇਆ ਹੈ ਤੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਈ ਸੀਗੀ। ਤੁਸੀਂ ਇਸ ਨੂੰ ਚਾਵਲਾਂ ਨਾਲ ਖਾ ਸਕਦੇ ਹੋ, ਰੋਟੀ ਨਾਲ ਤਾਂ ਵਧੀਆ ਲੱਗਦੀ ਹੈ ਖਾਣ ਨੂੰ, ਪੂਰੀ ਨਾਲ ਵੀ ਖਾ ਸਕਦੇ ਹੋ। ਅਗਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗ ਰਹੀਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਬਿਹਤਰੀਨ ਰੈਸਪੀ ਦੇ ਨਾਲ, ਉਦ ਤੱਕ ਲਈ ਸਤਿ ਸ਼੍ਰੀ ਅਕਾਲ।